ਸਾਥੀਓ, ਸਭ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਛੋਟੀ ਜਿਹੀ ਜਾਣਕਾਰੀ ਲੈ ਕੇ ਆਇਆ ਅੱਜ, ਕੋਈ ਸਾਹਿਤ ਦੀ ਗੱਲ ਨਹੀਂ ਕਰਨ ਆਇਆ ਅੱਜ। ਜਾਣਕਾਰੀ ਇਹ ਹੈ ਵੀ ਲਗਭਗ ਤੁਹਾਨੂੰ ਸਭ ਨੂੰ ਇਹ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ, ਹੁਣ ਦੁਬਾਰੇ ਦੇ ਰਿਹਾ, ਥੋੜ੍ਹੀ ਜਿਹੀ ਸੋਧ ਕੀਤੀ ਹੈ ਵਿੱਚ। ਆਪਣਾ ਮਾਸਟਰ ਕੈਡਰ ਦਾ ਇੱਕ ਨਵਾਂ ਬੈਚ ਤਿੰਨ ਜਨਵਰੀ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਜੋ ਕਿ ਨਵੇਂ ਸਾਥੀ ਜੋ ਜੁੜ ਰਹੇ ਹੈ ਟੈਟ ਪਾਸ ਹੋ ਕੇ, ਜਾਂ ਜੋ ਸਾਥੀ ਬਿਲਕੁਲ ਪਹਿਲੀ ਵਾਰ ਤਿਆਰੀ ਕਰ ਰਹੇ ਹੈ, ਉਹਨਾਂ ਲਈ ਬਿਲਕੁਲ ਇੱਕ ਬਿਲਕੁਲ ਹੇਠਲੇ ਪੱਧਰ ਤੋਂ ਲੈ ਕੇ ਉੱਪਰ ਤੱਕ ਲਿਜਾਵਾਂਗੇ। ਪੁਰਾਣੇ ਸਾਥੀਆਂ ਨਾਲ ਨਹੀਂ ਜੋੜਾਂਗੇ ਤਾਂ ਕਿ ਉਹਨਾਂ ਨੂੰ ਦਿੱਕਤ ਹੁੰਦੀ ਹੈ ਫਿਰ, ਕਿਉਂਕਿ ਉਹਨਾਂ ਨੂੰ ਦੋ ਦੋ ਸਾਲ ਹੋ ਗਏ ਪੜ੍ਹਨ ਲੱਗ ਪੜ੍ਹਦੇ ਹੋਏ। ਤਾਂ ਸਾਰੇ ਇੱਕ ਵਾਰ ਜਿਹੜੇ ਸ਼ੁਰੂਆਤੀ ਸਾਥੀ ਇਕੱਠੇ ਹੋਣਗੇ, ਬਿਲਕੁਲ ਜਿਵੇਂ ਆਪਾਂ ਕਿਸੇ ਨੂੰ ਊੜਾ ਐੜਾ ਸਿਖਾਉਂਦੇ ਹਾਂ, ਇਸ ਤਰ੍ਹਾਂ ਸਾਹਿਤ ਬਾਰੇ ਜਾਣਕਾਰੀ ਬਿਲਕੁਲ ਮੁੱਢਲੇ ਕ੍ਰਮ ਤੋਂ ਦੇਵਾਂਗੇ। ਉਹਦੇ ਵਿੱਚ ਤਿੰਨ ਤਰੀਕ ਨੂੰ, ਤਿੰਨ ਜਨਵਰੀ ਨੂੰ ਸ਼ੁਰੂ ਹੋਊਗਾ। ਲਗਭਗ ਢਾਈ ਤੋਂ ਤਿੰਨ ਮਹੀਨੇ ਦਾ ਇਹ ਸਾਰੀਆਂ ਜਮਾਤਾਂ ਪੂਰੀਆਂ ਹੋਣਗੀਆਂ ਤੇ ਸਿਰਫ ਚੁਤਾਲੀ ਸੌ ਰੁਪਈਆ ਫੀਸ ਹੋਊਗੀ। ਇਹਦੇ ਵਿੱਚ ਤੁਹਾਨੂੰ ਪੂਰਾ ਸਾਹਿਤ ਦਾ ਸਿਲੇਬਸ, ਵਿਆਕਰਨ, ਸੱਭਿਆਚਾਰ, ਟੈਸਟ ਵੀ ਸਾਰਾ ਕੁਝ ਉਸੇ ਤਰ੍ਹਾਂ ਹੀ ਲਿਆ ਜਾਊਗਾ। ਇਹ ਨਹੀਂ ਵੀ ਫੀਸ ਘੱਟ ਹੈ ਤੇ ਤੁਹਾਡੇ ਕੋਈ ਓਹਲਾ ਰੱਖਿਆ ਜਾਊਗਾ, ਨਹੀਂ। ਵਧੀਆ ਜਾਣਕਾਰੀ ਸਪਸ਼ਟਤਾ ਨਾਲ ਜਿਵੇਂ ਵੈਸੇ ਦਿੰਦੇ ਆ ਉਸੇ ਤਰ੍ਹਾਂ ਹੀ ਦੇਵਾਂਗੇ। ਤੇ ਫੀਸਾਂ ਘੱਟ ਨੇ ਕਿਉਂਕਿ ਕਈ ਸਾਥੀ ਸਾਡੇ ਫੀਸ ਨਹੀਂ ਵੱਧ ਦੇ ਸਕਦੇ, ਪੇਪਰ ਤੱਕ ਨਹੀਂ ਜੁਆਇਨ ਕਰ ਸਕਦੇ। ਜੋ ਨਵੀਂ ਗੱਲ ਮੈਂ ਇਹਦੇ ਨਾਲ ਜੋੜ ਰਿਹਾ ਉਹ ਇਹ ਹੈ, ਇੱਕ ਤਾਂ ਸਾਥੀ ਮੇਰੇ ਦੁਆਰਾ ਇੱਕ ਵਾਰੀ ਮੈਨੂੰ ਪੁਸ਼ਟੀ ਕਰ ਦੇਣ ਵੀ ਤੁਹਾਨੂੰ ਆਵਾਜ਼ ਆ ਰਹੀ ਹੈ। ਜੋ ਸਾਥੀ ਜੁੜੇ ਹੋਏ ਨੇ ਪੁਸ਼ਟੀ ਕਰ ਦਿਓ ਵੀ ਤੁਹਾਨੂੰ ਆਵਾਜ਼ ਆ ਰਹੀ ਹੈ। ਠੀਕ ਹੈ ਜੀ, ਜੀ ਜੀ ਧੰਨਵਾਦ ਜੀ। ਜੋ ਸਾਥੀ ਤਿੰਨ ਤਰੀਕ ਤੋਂ ਜੁੜਦੇ ਆ, ਮਤਲਬ ਇੱਕ ਵਾਰ ਸਿਲੇਬਸ ਕਰਨ ਲਈ, ਤਿਆਰੀ ਕਰਨ ਵਾਸਤੇ, ਜਦੋਂ ਉਹਨਾਂ ਨੂੰ ਐਉਂ ਲੱਗਦਾ ਵੀ ਹੁਣ ਇਹ ਅਗਲੇ ਪੱਧਰ ਲਈ ਤਿਆਰ ਨੇ, ਜਾਂ ਪੇਪਰ ਤੱਕ ਵਾਲਾ ਬੈਚ ਜਿਹੜਾ ਹੈਗਾ, ਜਿਹੜੀਆਂ ਪੇਪਰ ਤੱਕ ਦੀਆਂ ਜਮਾਤਾਂ ਨੇ, ਜਿਹਦੇ ਵਿੱਚ master cadre, lecture cadre, NET ਸਾਰਾ ਹੀ ਅਗਾਂਹ ਹੋ ਜਾਂਦਾ ਪੂਰਾ। ਜੋ ਤੁਸੀਂ ਫੀਸ ਦਿੱਤੀ ਹੈ ਇਹਦੇ ਵਿੱਚ ਦੋ ਹਿੱਸੇ ਫੀਸ ਦੇ, ਮਤਲਬ ਤਿੰਨ ਹਿੱਸੇ ਮੰਨਾਂਗੇ ਤੇ ਇੱਕ ਹਿੱਸਾ ਰੱਖੂੰਗਾ, ਦੋ ਹਿੱਸੇ ਫੀਸ ਤੁਹਾਡੀ ਅਗਾਂਹ ਮੈਂ ਐਡਜਸਟ ਕਰ ਦੂੰਗਾ।
ਮਤਲਬ ਲਗਭਗ ਸੱਠ ਫੀਸਦੀ ਫੀਸ ਤੁਹਾਡੀ, ਪੈਂਹਠ ਫੀਸਦੀ ਫੀਸ ਉਹ ਅਗਲੇ ਬੈਚ ਦੇ ਵਿੱਚ ਤੁਹਾਨੂੰ ਐਡਜਸਟ ਕਰ ਦੂੰਗਾ, ਤੁਹਾਡਾ ਮਾਲੀ ਨੁਕਸਾਨ ਹੋਣੋਂ ਬਚਾ ਲੂੰਗਾ। ਤੁਹਾਨੂੰ ਵੱਡੇ ਬੈਚ ਦੇ ਵਿੱਚ ਜਦੋਂ ਤੁਸੀਂ ਪਹਿਲੀ ਪੌੜੀ ਚੜ੍ਹ ਗਏ, ਦੂਜੀ ਪੌੜੀ ਚੜ੍ਹ ਗਏ, ਤਾਂ ਤੁਹਾਨੂੰ ਅਗਲੀਆਂ ਪੌੜੀਆਂ ਲਈ ਵੱਡੇ ਬੈਚ ਦੇ ਵਿੱਚ ਲੈ ਜਾਵਾਂਗੇ, ਜਿੱਥੇ ਸਾਡੀ ਸਾਡੇ ਸਾਥੀ ਨੇ ਪੁਰਾਣੇ, ਉਹ ਮਾਹਰ ਹੋ ਚੁੱਕੇ ਨੇ, ਉਹ ਮੈਥੋਂ ਵੀ ਵੱਧ ਜਾਣਦੇ ਨੇ ਇਸ ਵਕਤ, ਇੰਨੇ ਕੁ ਉਹ ਮਾਹਰ ਹੋ ਚੁੱਕੇ ਨੇ ਹਰ ਵਿਸ਼ੇ ਦੇ, ਹਰ ਲੇਖਕ ਬਾਰੇ, ਹਰ ਵਿਧਾ ਬਾਰੇ ਇੰਨੀ ਉਹਨਾਂ ਨੂੰ ਡੂੰਘੀ ਜਾਣਕਾਰੀ ਹੈ, ਕਿਉਂਕਿ ਅਭਿਆਸ ਦੋ ਢਾਈ ਸਾਲ ਦਾ ਲਗਾਤਾਰ ਚੱਲ ਰਿਹਾ। ਤੋਂ ਪਹਿਲੀ ਕਈ ਪਹਿਲੀ ਜਮਾਤ ਤੋਂ ਵਿੱਚ ਬੈਠੇ ਨੇ, ਉਸੇ ਫੀਸ ਤੇ ਪੜ੍ਹੀ ਜਾਂਦੇ ਆ, ਪੇਪਰ ਤੱਕ ਇੱਕ ਵਾਰ ਫੀਸ ਲਈ ਹੁੰਦੀ ਹੈ। ਤੋ ਜੇ ਤੁਹਾਨੂੰ ਤੁਹਾਡਾ ਪੈਸਾ ਜ਼ਾਇਆ ਨਹੀਂ ਜਾਊਗਾ, ਤੁਹਾਡੀ ਫੀਸ, ਕਿਉਂਕਿ ਇਹ ਸਭ ਦੀ ਬਹੁਤ ਔਖੀਆਂ ਕਮਾਈਆਂ ਬਾਈ, ਇਹ ਨਹੀਂ ਵਾ ਵੀ ਇਹਦਾ ਕੋਈ ਜ਼ਾਇਆ ਨਹੀਂ ਹੋਣ ਦੇਵਾਂਗੇ। ਤੁਸੀਂ ਇਹ ਜੁਆਇਨ ਕਰਕੇ ਬੈਚ, ਜਦੋਂ ਤੁਹਾਨੂੰ ਲੱਗੇ ਵੀ ਹੁਣ ਤੁਸੀਂ ਪਹਿਲੀ ਪੌੜੀ ਦੂਜੀ ਪੌੜੀ ਚੜ੍ਹ ਗਏ ਹੋ, ਤੁਸੀਂ ਹੁਣ ਆਪਣੇ ਤੋਂ ਉੱਪਰਲੇ ਪੱਧਰ ਵਾਲੇ ਨਾਲ ਪੜ੍ਹ ਸਕਦੇ ਹੋ, ਤਾਂ ਤੁਹਾਡੀ ਕਾਫੀ ਫੀਸ ਅਗਾਂਹ ਐਡਜਸਟ ਕਰ ਦੂੰਗਾ, ਤੁਹਾਨੂੰ ਮਾਲੀ ਨੁਕਸਾਨ ਨਹੀਂ ਹੋਣ ਦਿੰਦਾ। ਸੋ ਯਾਦ ਰੱਖਿਓ, ਆਪਣੇ ਤੱਕ ਸੀਮਿਤ ਨਾ ਰੱਖਿਓ, ਅੱਗੇ ਆਪਣੇ ਮਿੱਤਰਾਂ ਤੱਕ, ਆਪਣੀਆਂ ਸਹੇਲੀਆਂ ਤੱਕ, ਸਾਰੇ ਜੋ ਜਾਣਕਾਰ ਨੇ ਅਧਿਆਪਕ, ਬੇਰੁਜ਼ਗਾਰ ਅਧਿਆਪਕ, ਮਾਸਟਰ ਕੈਡਰ ਦੇ, ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਤਿੰਨ ਜਨਵਰੀ ਨੂੰ ਇਹ ਬੈਚ ਸ਼ੁਰੂ ਹੋ ਰਿਹਾ ਹੈ। ਪੂਰਾ ਸਿਲੇਬਸ ਮਾਸਟਰ ਆਪਣੇ ਵਿਆਕਰਨ, ਸੱਭਿਆਚਾਰ, ਲੋਕਧਾਰਾ, ਭਾਸ਼ਾ ਵਿਗਿਆਨ ਵਿੱਚੇ ਹੀ ਟੈਸਟ ਵੀ ਚੱਲਣਗੇ। ਇਹ ਨਹੀਂ ਵੀ ਟੈਸਟ ਨਹੀਂ ਲਵਾਂਗੇ, ਟੈਸਟ ਦੇ ਵੀ ਕੋਈ ਅਲੱਗ ਫੀਸ ਨਹੀਂ ਲੱਗੂਗੀ। ਇਸ ਕਰਕੇ ਸਾਰੇ ਸਾਥੀ ਇਹਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਤੁਹਾਡੇ ਅੱਗੇ ਬੇਨਤੀ ਹੈ, ਮੈਂ ਬਹੁਤ ਘੱਟ ਕਹਿਣਾ, ਅੱਜ ਕਹਿ ਰਿਹਾ, ਤੁਸੀਂ ਇਹਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਤੇ ਤੇ ਵੱਧ ਤੋਂ ਵੱਧ ਜਿੱਥੇ ਤੱਕ ਤੁਸੀਂ ਜੁੜ ਸਕਦੇ ਹੋ ਤੇ ਜ਼ਰੂਰ ਜੁੜੋ। ਸੋ ਸਭ ਦਾ ਧੰਨਵਾਦ, ਇੰਨੀ ਕੁ ਜਾਣਕਾਰੀ ਲੈਣ ਆਇਆ ਸੀ, ਦੇਣ ਆਇਆ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।